ਅੜੀ ਉਹਨੇ ਕੰਮ ਕਰ ਦਿੱਤੀ ਅਸੀਂ ਉਹਨੂੰ ਕਿਹਾ ਵੀ ਭਾਈ ਸਾਡਾ ਅਸੀਂ ਮਿਲਣ ਆਉਣੀ ਜ਼ਰੂਰੀ ਮੇਕਅਪ ਆਰੀ ਸਾਡੇ ਨਾਲ ਗੱਦ ਕਰ ਦਵੇ ਚਲੋ ਜੀ ਅੰਦਰ ਬੈਠ ਕੇ ਕਹਿੰਦੇ ਉਹਨਾਂ ਨੂੰ ਆ ਗਈ ਜੀ ਬਾਹਰ ਆ ਗਈ ਸਾਡੇ ਕੋਲ ਬਈ ਆਖ ਕੇ ਕਹਿੰਦੇ ਹਾਂ ਭਾਈ ਅਸੀਂ ਕਹਾਂ ਜੀ ਵੀ ਜਿਹੜਾ ਜੀ ਮਿੱਠ ਲੱਗਣੇ ਚਾਹੀਦੇ ਸਾਡੇ ਬਹੁਤ ਬਹੁਤ ਪੂਰਾ ਖਾਨੇ ਜੀ ਸਾਡਾ ਖਾਣੇ ਮੈਂਦੇ ਹੈ ਜੇ ਸਾਡਾ ਕੁਝ ਕਰ ਨਹੀਂ ਆਈ ਤਾਂ ਤੜਫਲ ਫਿਰਦੇ ਨਾ ਗਰੀਬ ਬੰਦੇ ਇਹ ਅਲਟਰ ਵੀ ਨਹੀਂ ਮਾਰਦੇ ਚੱਕ ਆਈ ਤਾਂ ਦੁਖੀ ਹੋਏ ਪਿਆ ਜਾ ਸਾਡੇ ਸਰਪੰਚ ਸਾਡੇ ਨਾਲ ਖੜੇ ਸਰਪੰਚ ਸਾਹ ਕੋਹ ਹੋਰੀ ਆਸੀ ਥੋੜੋ ਨੂੰ ਮੋਟਾ ਪਉਣਿਆ ਸਾਡੇ ਜਿੱਤ ਪਾਤੀ ਹਮਾਰਾ ਕਿ ਸਾਡੇ ਅੱਖਾਂ ਦੇ ਸਾਹਮਣੇ ਤਾਂ ਬੇ ਇਹ ਨਰਿੰਦਰ ਕੌਰ ਭਰਾਜ ਜਿਹੜੀ ਸਾਡੀ ਖਾਸੀ ਬੀਬੀ ਇੱਥੋਂ ਹੈਗੀ ਆ ਜਿਹੜੀ ਇੱਥੋਂ ਐਮਐਲਏ ਬਣ ਗਈ ਆ ਇਸ ਪਿੰਡ ਚੋਂ ਪੰਚਾਇਤੀ ਚੋਣ ਜਿੱਤਣ ਦੀ ਜ਼ਰੂਰਤ ਨਹੀਂ ਰੱਖਦੀ ਸੀਗੀ ਸਰਪੰਚ ਸਾਹਿਬ ਜਿਹੜੇ ਚੁਣੇ ਹੋਏ ਨਮਾਇਦੇ ਆ ਜਿਨ੍ਹਾਂ ਨੂੰ ਕੋਠੇ ਇਹਨਾਂ ਨੇ ਤੇ ਪਿਛਲੀ ਸਰਕਾਰ ਦੇ ਅਫਸਰਾਂ ਨੇ ਦਵਾਏ ਹੈ ਕੰਮ ਕਰਨ ਵਾਲੇ ਲੋਕਾਂ ਦੇ ਰਾਜ 'ਚ ਤੁਸੀਂ ੜੀਕੇ ਪਾ ਰਹੇ ਹੋ ਜਿੱਥੇ ਵੀ ਕਿਤੇ ਇਲਾਕੇ 'ਚ ਕੰਮ ਚੱਲਦਾ ਤੁਸੀਂ ਉੱਥੇ ਜਾ ਕੇ ਆਪ ਦਾ ੜੀਕਾ ਪਾਉਣਾ ਤੇ ਸਾਡੇ ਪਿੰਡ ਦੀ ਕੁੜੀ ਉਹ ਐਮਐਲਏ ਬਣੀ ਹੈ ਤੇ ਅੱਜ ਪਿਛਲੇ ਸਨੇ ਹੈ ਜੀ ਜਿਹੜੇ ਬੰਦਿਆਂ ਨੇ ਇੱਥੇ ਮਕਾਨ ਕੰਸਟਰਕਸ਼ਨ ਕਰ ਲਈ ਬਣਾ ਲਏ ਅੱਜ ਉਹ ਤਕਰੀਬਨ 15 16 ਪਰਿਵਾਰ ਨੇ ਜੀ ਉਹਨਾਂ ਨੇ ਫੀਟਿੰਗ ਵੀ ਕਰਾ ਲਈ ਸਿਕਿਉਰਟੀਆਂ ਵੀ ਭਰਤੀਆਂ ਬਿਜਲੀ ਬੋਰਡ ਨੂੰ ਪਰ ਅੱਜ ਇਹ ਦੇਖੋ ਵੀ ਤਕਰੀਬਨ 2 ਸਾਲ ਹੋ ਗਏ ਇਹਨਾਂ ਦੇ ਮੀਟਰ ਨਹੀਂ ਲੱਗਰੇ ਘਰਾਂ ਦੇ ਵਿੱਚ ਇੱਥੇ ਮਾਈਆਂ ਖੜੀਆਂ ਨੇ ਜੀ ਇਹ ਜਾ ਕੇ ਬੁਲਾਈਆਂ ਨੇ ਦੋ ਵਾਰ ਜਾ ਕੇ ਆਂਗੇ ਜੀ ਤਾਰੀ ਵੀ ਆ ਗਈ ਤੇ ਦੋ ਵਾਰ ਇਹਨਾਂ ਨੂੰ ਮਤਲਬ ਕਿ ਪਹਿਲੀ ਗੱਲ ਤੇ ਝੂਠ ਬੋਲੇ ਕਿਨੇ ਤੁਹਾਡਾ ਕੇਸ ਚੱਲਦਾ ਹੈ ਹਾਈ ਕੋਰਟ ਦੇ ਵਿੱਚ ਮੀਟਰਾਂ ਦਾ ਜਿਹੜਾ ਕਿ ਬਿਲਕੁਲ ਝੂਠ ਹੈ ਕੋਈ ਕਿਸੇ ਕੋਰਟ 'ਚ ਅੱਜ ਡੇਟ 'ਚ ਨਾ ਕੋਈ ਕਲੋਨੀਆਂ ਦਾ ਕੇਸ ਪੈਂਡਿੰਗ ਹੈ ਜੀ ਉਹ ਮੈਨੂੰ ਕਿਉਂਕਿ ਮੇਰੇ ਕੋ ਸਾਰੇ ਸੂਤ ਪਏ ਨੇ ਜੀ ਪਿੰਡ ਦੇ ਰਹਿਣ ਵਾਲੇ ਲੋਕ ਹੈ ਗਰੀਬ ਲੋਕ ਹੈ ਆ ਦੇਖੋ ਇਧਰ ਇਧਰ ਦੱਸੋ ਕੀ ਤੁਹਾਡੇ ਤੋਂ ਇੱਥੇ ਹਨੇਰੇ ਚ ਪੜਾਈ ਕੀਤੀ ਜਾਂਦੀ ਹੈ ਰਾਤ ਨੂੰ ਆ ਪੜਨਾ ਚਾਹੁੰਦੇ ਹੋ ਪੜਾਈ ਕਰਨਾ ਚਾਹੁੰਦੇ ਹੋ ਆ ਦੇਖੋ ਭਗਵੰਤ ਸਿੰਘ ਜੀ ਸੋ ਅਸੀਂ ਅੱਜ ਪਿੰਡ ਭਰਾਜ ਪੋਵਾਨੀਗੜ ਵਿਖੇ ਇਕੱਤਰ ਹੋਏ ਆ ਇਹ ਨਰਿੰਦਰ ਕੌਰ ਭਰਾਜ ਜਿਹੜੀ ਸਾਡੀ ਖਾਸੀ ਬੀਬੀ ਇੱਥੋਂ ਹੈਗੀ ਆ ਜਿਹੜੀ ਇੱਥੋਂ ਐਮਐਲਏ ਬਣ ਗਈ ਆ ਇਸ ਪਿੰਡ ਚੋਂ ਪੰਚਾਇਤੀ ਚੋਣ ਜਿੱਤਣ ਦੀ ਜ਼ਰੂਰਤ ਨਹੀਂ ਰੱਖਦੀ ਸੀਗੀ ਸਾਡੀ ਬੀਬਾ ਜੀ ਪਰ ਹੁਣ ਇੱਥੋਂ ਐਮ.ਐਲ.ਏ ਬਣ ਗਏ ਆ ਤੇ ਇਹਨਾਂ ਦੀ ਇਸ ਪਿੰਡ ਦੀ ਮੈਂ ਕਰਤੂਤ ਤੁਹਾਨੂੰ ਦੱਸਣ ਨੂੰ ਚੱਲਿਆ ਇਸ ਪਿੰਡ 'ਚ ਗਰੀਬ ਲੋਕਾਂ ਵਾਸਤੇ ਪਿਛਲੀ ਸਰਕਾਰ ਦੇ ਦੌਰਾਨ ਇੱਕ ਕਲੋਨੀਆਂ ਕੱਟੀਆਂ ਗਈਆਂ ਸੀਗੀਆਂ 32 ਪਲਾਟ ਸਰਕਾਰ ਦੁਆਰਾ ਸ਼ਾਮਲਾਟ ਜ਼ਮੀਨ ਤੇ ਚੁਣੇ ਹੋਏ ਨਮਾਇਦੇ ਪਿੰਡ ਦੇ ਸਰਪੰਚ ਸਾਹਿਬ ਦੁਆਰਾ ਤੇ ਪਿਛਲੀ ਸਰਕਾਰ ਦੁਆਰਾ 32 ਪਰਿਵਾਰਾਂ ਨੂੰ 32 ਘਰ ਅਲਾਟ ਕੀਤੇ ਗਏ ਸੀਗੇ ਜਦੋਂ ਨਵੀਂ ਸਰਕਾਰ ਬਣੀ ਹੈ ਤੇ ਇੱਥੋਂ ਬੀਬਾ ਭਰਾਜ ਐਮਐਲਏ ਬਣੀ ਹੈ ਬੀਬਾ ਜੀ ਕਹਿੰਦੀ ਕਿ ਜੀ ਮੇਰੇ ਚਹੇਤਿਆਂ ਨੂੰ ਮੇਰੇ ਸਿਆਸੀ ਚਹੇਤਿਆਂ ਨੂੰ ਕੋਠੇ ਨਹੀਂ ਦਵਾਏ ਗਏ ਇਹ ਹੁਣ ਜਿਨ੍ਹਾਂ ਨੂੰ ਕੋਠੇ सरपंच साहब ਜਿਹੜੇ ਚੁਣੇ ਹੋਏ ਨਮਾਇਦੇ ਆ ਜਿਨ੍ਹਾਂ ਨੂੰ ਕੋਠੇ ਇਹਨਾਂ ਨੇ ਤੇ ਪਿਛਲੀ ਸਰਕਾਰ ਦੇ ਅਫਸਰਾਂ ਨੇ ਦਵਾਏ ਹੈਗੇ ਆ ਉਹਨਾਂ ਨੂੰ ਮੈਂ ਉਹਨਾਂ ਦੇ ਘਰਾਂ 'ਚ ਰੌਸ਼ਨੀ ਨਹੀਂ ਉਗਣ ਦਊਂਗੀ ਇੰਨੀ ਗੰਦੀ ਸੋਚ ਹੈਗੀ ਆ ਤੁਸੀਂ ਦੇਖੋ ਅਸੀਂ ਕਿਹਾ ਸੀਗਾ ਕਿ ਇਹ ਬਦਲਾ ਦੀ ਸਰਕਾਰ ਹੈ ਇਹ ਕਿਹੋ ਜਿਹਾ ਬਦਲਾ ਹੈਗਾ ਇੱਥੇ ਆ ਨਿਆਣੇ ਆਪ ਦੇ ਕranche ਬੈ ਕੇ ਸ਼ਾਮ ਨੂੰ ਪੜਾਈ ਨਹੀਂ ਕਰ ਸਕਦੇ ਇੱਥੇ ਜੇ ਤੁਸੀਂ ਬੀਬੀਆਂ ਨੂੰ ਪੁੱਛੋ ਮਾਈਆਂ ਨੂੰ ਪੁੱਛੋ ਜੇ ਇਹਨਾਂ ਦੇ ਘਰ ਦੇ ਅੰਦਰ ਕੋਈ ਸੱਪ ਵੜ ਗਿਆ ਹੋਰ ਕੁਝ ਹੋ ਗਿਆ ਇਹਨਾਂ ਨੂੰ ਦਿਸਣਾ ਨਹੀਂ ਆਪ ਬਜ਼ੁਰਗ ਸਾਡੇ ਜੱਥੇਦਾਰ ਜੀ ਹੈਗੇ ਆ ਪਿੰਡ ਦੇ ਇਹਨਾਂ ਨੂੰ ਪੁੱਛੋ ਇਹ ਕਹਿੰਦੇ ਕਿ ਮੇਰ ਕੋਲ ਹੋਰ ਕਿਸੇ ਚੀਜ਼ ਦੇ ਪੈਸੇ ਖਰਚਣ ਨੂੰ ਨਹੀਂ ਹੈਗੇ ਮੈਂ ਪਿਛਲੇ 3-4 ਮਹੀਨਿਆਂ ਚ ਇਹਨੇ ਬਲਬ ਫੂਕ ਚੁੱਕਿਆ ਆਪ ਦੀ ਕਿਰਤ ਕਮਾਈ ਚੋਂ ਮੈਂ ਹੁਣ ਸਿਰਫ ਆਪ ਬਿਜਲੀ ਵਾਲੇ ਬਿਗੈਰ ਬਿਜਲੀ ਦੇ ਚੱਲਣ ਵਾਲੇ ਸੋਲਰ ਦੇ ਬਲਬ ਖਰੀਦਣ ਜੋਗਾ ਰਹਿ ਗਿਆ ਸੋ ਐਮਐਲਏ ਸਾਹਿਬ ਨੂੰ ਮੈਂ ਬੇਨਤੀ ਕਰਦਾ ਹਾਂ ਇਸ ਬੀਬਾ ਜੀ ਨੂੰ ਕਿ ਤੁਸੀਂ ਆਪ ਤੇ ਪਿੰਡ ਚੋਂ ਸ਼ੁਰੂ ਕਰੋ ਜਿਹੜੀ ਤੁਸੀਂ ਬਦਲਾ ਦੀ ਝੂਠੀ ਅਫਵਾਵਾ ਪੂਰੇ ਪੰਜਾਬ ਚ ਫਲਾਕੇ ਲੋਕਾਂ ਨੂੰ ਝੂਠ ਮਾਰ ਕੇ ਵੋਟਾਂ ਲਿੱਤੀਆਂ ਆ ਤੁਸੀਂ ਆਪ ਤੇ ਪਿੰਡ ਦੇ ਗਰੀਬਾਂ ਵੱਲ ਪਰਖ ਕੇ ਦੇਖੋ ਇਹ 3 ਸਾਲ ਪੁਰਾਣੇ ਪਿਛਲੀ ਸਰਕਾਰ ਦੇ ਕੀਤੇ ਹੋਏ ਕੰਮਾਂ ਨੂੰ ਤੁਸੀਂ ਕਿਵੇਂ ਰੋਕ ਰਹੇ ਹੋ ਤੁਸੀਂ ਕਿਵੇਂ ਇਹਨਾਂ ਦੀ ਜ਼ਿੰਦਗੀਆਂ ਖਰਾਬ ਕਰ ਰਹੇ ਹੋ ਕਿਵੇਂ ਬੱਚਿਆਂ ਨੂੰ ਪੜ੍ਹਾਈ ਲਿਖਾਈ ਤੋਂ ਤੁਸੀਂ ਅਵੈਸਲੇ ਕਰ ਰਹੇ ਹੋ ਇਹਨਾਂ ਨੂੰ ਪਿੱਛੇ ਕਰ ਰਹੇ ਹੋ ਤੁਸੀਂ ਇੱਕ ਚੁਣੇ ਹੋਏ ਨਮਾਇਦੇ ਨੂੰ ਇੱਕ ਪਿੰਡ ਦੇ ਚੁਣੇ ਹੋਏ ਨਮਾਇਦੇ ਨੂੰ ਨੀਮਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਜੇ 3 ਸਾਲ ਪਹਿਲਾਂ ਬੀਬਾ ਤੁਸੀਂ ਏਸੀ ਪਿੰਡ ਚੋਂ ਦੀ ਸਰਪੰਚੀ ਖੜਦੇ ਤੇ ਇਹਨੇ ਧੂਲ ਘਾੜ ਦੇਣੀ ਸੀਗੀ ਤੁਹਾਡੀ ਵੀ ਜਿਹੜੀ ਮਰਜੀ ਪਾਰਟੀ ਤੋਂ ਤੁਸੀਂ ਖੜਦੇ ਉਹਨਾਂ ਦੀ ਵੀ ਕੰਮ ਕਰਨ ਵਾਲੇ ਲੋਕਾਂ ਦੇ ਰਾਜ 'ਚ ਤੁਸੀਂ ੜੀਕੇ ਪਾ ਰਹੇ ਹੋ ਜਿੱਥੇ ਵੀ ਕਿਤੇ ਇਲਾਕੇ 'ਚ ਕੰਮ ਚੱਲਦਾ ਤੁਸੀਂ ਉੱਥੇ ਜਾ ਕੇ ਆਪ ਦਾ ੜੀਕਾ ਪਾਉਣਾ ਤੁਸੀਂ ਇਹ ਸੋਚ ਲਿਆ ਕਿ ਸਾਡੀ ਮਜਬੂਰੀ ਬਣ ਗਈ ਹੈ ਸੋ ਮੈਂ ਤੁਹਾਨੂੰ ਬੇਨਤੀ ਕਰਦਾ ਹੱਥ ਜੋੜ ਕੇ ਇਹ ਕੰਮ ਤੱਕ ਜਐਸਟੀਯੂ ਸਾਹਿਬ ਇੱਥੇ ਆ ਕੇ ਬਿਜਲੀ ਦਾ ਪ੍ਰਬੰਧ ਨਹੀਂ ਕਰਦੇ ਇੱਥੇ ਅਸੀਂ ਬਹੁਤ ਪਿੰਡਾਂ ਦੀ ਸੰਗਤ ਇਕੱਠੀ ਕਰ ਲੈਣੀ ਹੈ ਰੱਜ ਕੇ ਇੱਥੇ ਦੇ ਐਮਐਲਏ ਦੀ ਬੇਇੱਜ਼ਤੀ ਕਰਨੀ ਹੈ ਸਰਕਾਰ ਦੀ ਬੇਇੱਜ਼ਤੀ ਕਰਨੀ ਹੈ ਸਰਕਾਰ ਬਾਜ ਆ ਜੇ ਜੇ ਸਰਕਾਰ ਬਾਜ ਨਹੀਂ ਆਉਂਦੀ ਫਿਰ ਬੇਇੱਜ਼ਤੀ ਦਾ ਸਾਹਮਣਾ ਕਰਨਾ ਸਿੱਖ ਲੈ ਕਿਉਂਕਿ ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ ਮੈਂ ਹੁਣ ਪੱਤਰਕਾਰ ਸਾਹਿਬ ਤੁਹਾਨੂੰ ਬੇਨਤੀ ਕਰਦਾ ਕੱਲੇ ਕੱਲੇ ਪਿੰਡ ਦੇ ਲੋਕਾਂ ਦੀ ਤੁਸੀਂ ਹਾਲਾਤ ਦੀ ਜਾਣਕਾਰੀ ਲਓ ਮੈਂ ਨਾਲ ਚੱਲੂੰਗਾ ਕੱਲੇ ਕੱਲੇ ਦੀ ਜਾਣਕਾਰੀ ਲਓ ਤੇ ਪੁੱਛੋ ਕਿ ਇਹ ਕੀ ਮਸਲਾ ਸਰਪੰਚ ਸਾਹਿਬ ਇਹ ਜੋ ਮਸਲਾ ਹੈ ਜੋ ਮਸਲਾਗਾ ਇੱਕ ਪਿਛਲੇ ਕਿੰਨੇ ਟਾਈਮ ਤੋਂ ਚੱਲ ਰਿਹਾ ਤੇ ਕਿੰਨੀਆਂ ਕਿ ਮੁਸ਼ਕਲਾਂ ਦਾ ਸਾਹਮਣਾ ਹੁਣ ਤੱਕ ਕਰਨਾ ਪਿਆ ਪਿੰਡ ਵਾਸੀਆਂ ਇਹ ਹੈ ਨਾ ਜੀ ਮਸਲਾ ਜਦੋਂ ਅਸੀਂ ਮਤਲਬ ਕਿ ਸਰਪੰਚ ਬਣੇ ਸਾਡਾ ਇੱਕ ਵਾਦਾ ਸੀਗਾ ਪਿੰਡ ਦੇ ਗਰੀਬ ਪਰਿਵਾਰਾਂ ਨਾਲ ਜੀ ਵੀ ਅਸੀਂ ਇਹਨਾਂ ਨੂੰ ਸ਼ਾਮਲਾੜ ਦੇ ਵਿੱਚੋਂ ਜਗਾ ਕੱਟ ਕੇ ਦੇਵਾਂਗੇ ਰਹਿਣ ਵਾਸਤੇ ਮਕਾਨ ਬਣਾਉਣ ਵਾਸਤੇ ਤੇ ਅਸੀਂ ਆਪਣਾ ਪੂਰਾ ਕੀਤਾ ਜੀ ਤਕਰੀਬਨ 32 ਪਰਿਵਾਰਾਂ ਨੂੰ ਅਸੀਂ ਨੇ ਹਾਲਾਂਕਿ ਸਾਡੀ ਤਾਂ ਕੋਸ਼ਿਸ਼ ਵੱਧ ਨੂੰ ਮਿਲੇ ਪਰ ਸਾਡੇ ਪਿੰਡ ਦੇ ਕੁਝ ਸ਼ਰਾਧਤੀ ਜੇ ਬੰਦੇ ਨੇ ਕੇਸ ਕੀਤੇ ਪੰਚਾਇਤ ਤੇ ਤਕਰੀਬਨ ਤੁਸੀਂ ਦੇਖੋ ਸੱਤ ਕੇਸ ਕੀਤੇ ਜਿਹੜੇ ਕਿ ਲੋੜ ਨਹੀਂ ਸੀ ਕਰਨ ਦੀ ਜਾਣ ਬੁਝ ਕੇ ਖਰਾਬ ਕਰਨ ਵਾਸਤੇ ਅੱਜ ਵੀ ਉਹੀ ਬੰਦੇ ਅੜਿੱਕੇ ਪਾ ਰਹੇ ਨੇ ਉਹ ਸੱਤੇ ਕੇ ਜਿੱਤ ਕੇ ਜੀ ਪੰਚਾਇਤ ਨੇ ਉਹ ਬੰਦਿਆਂ ਨੂੰ ਹਰਾ ਕੇ 2021 ਦੇ ਅਪ੍ਰੈਲ ਮਈ ਦੇ ਵਿੱਚ ਸੀ ਇਹ ਜਿਹੜੀ ਸ਼ਾਮਲੜ ਜ਼ਮੀਨ ਹੈ ਇਹ 32 ਪਰ 12 ਨੂੰ ਕੱਟ ਕੇ ਦਿੱਤੀ ਪ੍ਰੋਪਰ ਪ੍ਰੋਪਰ ਚੈਨਲ ਜੋ ਸਰਕਾਰ ਦੇ ਹਦਾਇਤਾਂ ਸੀਗੀਆਂ ਉਹਦੇ ਮੁਤਾਬਕ ਤੇ ਬਿਨਾਂ ਕਿਸੇ ਪੱਖਪਾਤ ਤੋਂ ਜਿਹੜੇ ਬੰਦਿਆਂ ਨੂੰ ਲੋੜ ਸੀਗੀ ਜੋ ਸਰਕਾਰ ਦੇ ਸ਼ਰਤਾ ਸੀਗੇ ਉਹਦੇ ਮੁਤਾਬਕ ਉਸ ਤੋਂ ਬਾਅਦ ਜੇ 2022 ਚ ਕੀ ਹੋਇਆ ਸਰਕਾਰ ਚੇਂਜ ਹੋ ਗਈ ਤੁਹਾਨੂੰ ਪਤਾ ਹੈ ਬਦਲਾਅ ਵਾਲੇ ਆ ਗਏ ਤੇ ਸਾਡੇ ਪਿੰਡ ਦੀ ਕੁੜੀ ਉਹ ਐਮਐਲਏ ਬਣੀ ਐ ਤੇ ਅੱਜ ਪوزیشن ਐ ਜੀ ਜਿਹੜੇ ਬੰਦਿਆਂ ਨੇ ਇੱਥੇ ਮਕਾਨ ਕੰਸਟਰਕਸ਼ਨ ਕਰ ਲਈ ਬਣਾ ਲਏ ਅੱਜ ਉਹ ਤਕਰੀਬਨ ਵੀ 15 16 ਪਰਿਵਾਰ ਨੇ ਜੀ ਉਹਨਾਂ ਨੇ ਫੀਟਿੰਗ ਵੀ ਕਰਾ ਲਈ ਸਿਕਿਉਰਟੀਆਂ ਵੀ ਭਰਤੀਆਂ ਬਿਜਲੀ ਬੋਰਡ ਨੂੰ ਪਰ ਅੱਜ ਇਹ ਦੇਖੋ ਵੀ ਤਕਰੀਬਨ 2 ਸਾਲ ਹੋ ਗਏ ਇਹਨਾਂ ਦੇ ਮੀਟਰ ਨਾ ਲੱਗੇ ਘਰਾਂ ਦੇ ਵਿੱਚ ਤੇ ਅੱਜ ਇਹ ਵਿਚਾਰੇ ਬਿਨਾਂ ਲਾਈਟ ਤੋਂ ਬੈਠੇ ਨੇ ਅੱਜ ਦੇਖੋ ਅਲਾਈਟ ਤੋਂ ਬਿਨਾ ਰਹਿਣਾ ਆਪਾਂ ਨੂੰ ਪਤਾ ਵੀ ਕਿੰਨਾ ਔਖਾ ਹੈਗਾ ਤੇ ਮੈਂ ਤਾਂ ਈਵਨ ਕਿ ਮੈਂ ਇਹਨੂੰ ਸਾਰੇ ਪਰਿਵਾਰਾਂ ਨੂੰ ਇੱਕ ਵਾਰ ਆਪਦੇ ਵੱਲੋਂ ਇਹ ਕਹਿ ਕੇ ਮੈਂ ਦੇਖੋ ਸਰਕਾਰ ਚੇਂਜ ਹੋ ਗਈ ਪਿੰਡ ਦੀ ਕੁੜੀ ਐਮਐਲਏ ਨਰਿੰਦਰ ਕੌਰ ਭਰਾਜ ਵੀ ਤੁਸੀਂ ਭਾਈ ਜਾ ਕੇ ਇੱਕ ਵਾਰ ਬੇਨਤੀ ਕਰਿਓ ਇੱਥੇ ਮਾਈਆਂ ਖੜੀਆਂ ਨੇ ਜੀ ਇਹ ਜਾ ਕੇ ਮਾਈਆਂ ਨੇ ਦੋ ਵਾਰ ਜਾ ਕੇ ਆਂਗੇ ਜੀ ਦਾਰੀ ਵੀ ਆ ਗਈ ਤੇ ਦੋ ਵਾਰ ਇਹਨਾਂ ਨੂੰ ਮਤਲਬ ਕਿ ਪਹਿਲੀ ਗੱਲ ਤੇ ਝੂਠ ਬੋਲੇ ਕਿਨੇ ਤੁਹਾਡਾ ਕੇਸ ਚੱਲਦਾ ਹਾਈ ਕੋਰਟ ਦੇ ਵਿੱਚ ਮੀਟਰਾਂ ਦਾ ਜਿਹੜਾ ਕਿ ਬਿਲਕੁਲ ਝੂਠ ਹੈ ਕੋਈ ਇਸੇ ਕੋਰਟ ਚ ਅੱਜ ਦੀ ਡੇਟ ਤੱਕ ਨਾ ਕੋਈ ਕਲੋਨੀਆਂ ਦਾ ਕੇਸ ਪੈਂਡਿੰਗ ਹੈ ਜੀ ਉਹ ਮੈਨੂੰ ਕਿਉਂਕਿ ਮੇਰੇ ਕੋ ਸਾਰੇ ਸੂਤ ਪਏ ਨੇ ਜੀ ਸਾਰੇ ਆਰਡਰ ਪਏ ਨੇ ਤੇ ਨਾ ਕਿਸੇ ਮੀਟਰ ਦਾ ਕਿਸੇ ਕੋਈ ਸਿਕਿਉਰਿਟੀ ਦਾ ਕੋਈ ਕੇਸ ਚੱਲਦਾ ਕਿਸੇ ਵੀ ਕੋਰਟ ਚ ਈਵਨ ਕੇ ਅਸੀਂ ਨਾ ਨਵੰਬਰ ਦੇ ਵਿੱਚ ਜਾ ਕੇ ਡੀਸੀ ਸਾਹਿਬ ਨੂੰ ਖੁਦ ਪੰਚਾਇਤ ਵੱਲੋਂ ਬੇਨਤੀ ਕੀਤੀ ਵੀ ਜਿਹੜੇ ਬੰਦੇ ਬੈਠੇ ਨੇ ਜੀ ਇਹਨਾਂ ਦੇ ਮੀਟਰ ਲਗਾਏ ਜਾਣ ਪਰ ਹੁਣ ਲੇਟੈਸਟ 9 ਤਰੀਕ ਨੂੰ ਸਾਡੇ ਪਿੰਡ ਕੈਂਪ ਸੀਗਾ ਉੱਦੋਂ ਇਥੇ ਐਮਐਲਏ ਸਾਹਿਬ ਖੁਦ ਕਹਿ ਕੇ ਗਏ ਨੇ ਇੱਥੇ ਬੰਦੇ ਖੜੇ ਹੋਣਗੇ ਉਹ ਹੈਗੇ ਹੋ ਹਾਂਜੀ ਇਹਨਾਂ ਨੂੰ ਕਹਿ ਕੇ ਗਏ ਨੇ ਕਿ ਜਿੰਨਾ ਟਾਈਮ ਜਿਹਨੂੰ ਜਿਹਨੂੰ ਮੈਂ ਚਾਹੁੰਦੇ ਆ ਉਹਨਾਂ ਨੂੰ ਪਲਾਟ ਨਹੀਂ ਮਿਲਦੇ ਹੈਗੇ ਤੁਸੀਂ ਐਂ ਬੈਠੋਗੇ ਬਿਨਾ ਮੀਟਰ ਤੋਂ ਬਿਨਾ ਲਾਈਟ ਤੋਂ ਮੈਂ ਲੱਗਣ ਨਹੀਂ ਦਿੰਦੀ ਹੈਗੀ ਮੈਂ ਇਸ ਤੋਂ ਮਤਲਬ ਕਿ ਡਾਊਨ ਲੈਵਲ ਦੀ ਪੋਲਿਟਿਕਸ ਮੈਂ ਨਹੀਂ ਦੇਖੀ ਹੈਗੀ ਆਪਦੇ ਪਿੰਡ ਦੇ ਜਿਹੜੇ ਵਿਚਾਰੇ ਗਰੀਬ ਬੰਦੇ ਨੇ ਦਿਹਾੜੀਦਾਰ ਨੇ ਦੇਖੋ ਤੁਹਾਡਾ ਕੋਈ ਸੈਸਿਵਰੋਦ ਹੋ ਸਕਦਾ ਸਾਡੇ ਨਾਲ ਸਰਪੰਚਾਂ ਨਾਲ ਪਰ ਇੱਥੇ ਕਿਸੇ ਸਰਪੰਚ ਦਾ ਕਰਨੀ ਹੈਗਾ ਜੀ ਅਸੀਂ ਤਾਂ ਆਪਦੇ ਘਰੇ ਬੈਠੇ ਆ ਲਾਈਟ ਵੀ ਸਾਰਾ ਕੁਝ ਹੈ ਪਰ ਅੱਜ ਇਹਦੇ ਬੰਦਾ ਕਿਹਨੇ ਦੇਖਿਆ ਜਾਵੇ ਜਿਹੜੇ ਬੰਦੇ ਵਿਚਾਰੇ ਤੜਕੀ ਜਾਂਦੇ ਨੇ 3 ਵਜੇ ਉੱਠ ਕੇ ਜਾਂਦੇ ਕੋਈ 5 ਵਜੇ ਕੋਈ ਪੱਠੇ ਤੇ ਕੰਮ ਕਰਦਾ ਕੋਈ ਡਰਾਈਵਰੀ ਕਰਦਾ ਕੋਈ ਦਿਹਾੜੀ ਕਰਦਾ ਕੋਈ ਕੋਈ ਕਿਸੇ ਫੈਕਟਰੀ ਚ ਕੰਮ ਕਰਦਾ ਉਹ ਰਾਤ ਨੂੰ ਥੱਕ ਹਾਰ ਕੇ ਆਉਂਦੇ ਆ ਕੇ ਉਹਨੂੰ ਕੀ ਹੁੰਦਾ ਵੀ ਮੈਨੂੰ ਚੈਨ ਨਾਲ ਮੈਂ ਆਪਣਾ ਰਾਤ ਨੂੰ ਸੌ ਜਾ ਪਰ ਦੇਖੋ ਬਿਦਰਨ ਲੇਡ ਤੋਂ ਹਨ ਕਿੰਨਾ ਔਖਾ ਜੀ ਮੈਂ ਵੀ ਖੁਦ ਬੇਨਤੀ ਕੀਤੀ ਪਿੰਡ ਲੈਵਲ ਚ ਪਿੰਡ ਦੇ ਐਮਐਲਏ ਹੋਣ ਦੇ ਨਾਤੇ ਮਹਾਬਾਈ ਇਹ ਛੋਟੇ ਲੈਵਲ ਦੀਆਂ ਸਿਆਦ ਛੱਡੋ ਤੁਸੀਂ ਇੱਕ ਪੰਨ ਦਾ ਹੀ ਕੰਮ ਹੈ ਅੱਜ ਵੀ ਬੇਨਤੀ ਕਰਦੇ ਆਂ ਜੇ ਤੁਸੀਂ ਅੱਗੇ ਵਾਸਤੇ ਵੀ ਪੋਲਿਟਿਕਸ ਦੇ ਵਿੱਚ ਸਟੇਬਲ ਰਹਿਣਾ ਹੈ ਤਾਂ ਤੁਹਾਨੂੰ ਜਿਹੜੇ ਲੋਕਪਾਲ ਦੇ ਕੰਮ ਕਰਨੇ ਪੈਣਗੇ ਤੁਸੀਂ ਪਿੰਡ ਦੇ ਚੁਣੇ ਹੋਏ ਨਮਾਇੰਦਿਆਂ ਸਰਪੰਚੋਂ ਤੁਸੀਂ ਕੋਈ ਕਾਨੂੰਨੀ ਸਹਾਇਤਾ ਲੈਣ ਦੀ ਲੋੜ ਤੁਹਾਨੂੰ ਨਹੀਂ ਮਹਿਸੂਸ ਹੋਈ ਕੋਈ ਤੁਸੀਂ ਅਦਾਲਤ ਵਿੱਚ ਕੇਸ ਦਰਜ ਕੀਤਾ ਹੋਵੇ ਕਿ ਤੁਹਾਡੇ ਲੋਕਾਂ ਦੇ ਨਾਲ ਨਜਾਇਜ਼ ਧੱਕਾ ਹੋ ਰਿਹਾ ਜੀ ਉਹਦੇ ਵਿੱਚ ਇਹ ਸੀਗਾ ਜੀ ਕਿਉਂਕਿ ਨਾ ਜੇ ਆਪਾਂ ਬਾਇਲ ਉਹ ਦੇਖੀਏ ਜਿਹੜਾ ਕਿ ਮੀਟਰ ਹੈ ਬਿਜਲੀ ਕਨੈਕਸ਼ਨ ਹੈ ਉਹ ਇੱਕ ਬੁਨਿਆਦੀ ਹੱਕ ਹੈ ਬੁਨਿਆਦੀ ਅਧਿਕਾਰ ਹੈ ਤੇ ਸਟਿਲ ਕੋਈ ਕੇਸ ਪੈਂਡਿੰਗ ਨਹੀਂ ਹੈਗਾ ਕੋਈ ਰਿਟ ਪੈਂਡਿੰਗ ਨਹੀਂ ਹੈਗੀ ਕਿਸੇ ਕੋਰਟ 'ਚ ਕਿਸੇ ਕਚਹਿਰੀ 'ਚ ਤੇ ਇਵਨ ਕਿ ਜਿਹੜਾ ਬਿਜਲੀ ਬੋਰਡ ਹੈ ਉਹਨਾਂ ਨੂੰ ਸਾਰਾ ਕੇਸ ਭੇਜੇ ਹੋਏ ਨੇ ਬਣਾ ਕੇ ਜੇ ਸਹੀ ਸੀ ਤਾਂ ਇਹਨੂੰ ਸਿਕਿਉਰਿਟੀ ਭਰਾਲੀਆਂ ਜੀ ਇਹ ਸਿਰਫ ਇੱਕ ਜਿੰਮੇਪਰ ਕਹਿਣਾ ਇੱਕ ਛੋਟੇ ਲੈਵਲ ਦੀ ਸਿਆਸਤ ਹੈ ਉਹਨੂੰ ਛੱਡ ਕੇ ਮੈਂ ਬੇਨਤੀ ਕਰਦਾ ਬੀਬਾ ਐਮਐਲਏ ਜੀ ਨੂੰ ਵੀ ਉਹ ਛੱਡ ਕੇ ਤੁਸੀਂ ਨਾ ਇਹ ਗਰੀਬਾਂ ਵੱਲ ਧਿਆਨ ਦਿਓ ਇਹਨਾਂ ਦਾ ਬਚਾਦੇ ਮੀਟਰ ਲਵਾਓ ਤੁਸੀਂ ਜੇ ਤੁਸੀਂ ਆ ਬਦਲਾਓ ਵਾਲੀ ਬੀਬੀ ਦੀ ਮਾਨਸਿਕਤਾ ਨੂੰ ਦੇਖੋ ਇੱਕ ਵਾਰੀ ਇਹ ਤੋਂ ਘਟੀਆ ਮਾਨਸਿਕਤਾ ਹੋ ਸਕਦੀ ਹੈ ਇਹ ਤੋਂ ਘਟੀਆ ਸੋਚ ਹੋ ਸਕਦੀ ਆ ਦੇਖੋ ਇਹਨਾਂ ਨੂੰ ਦੇਖੋ ਧਿਆਨ ਨਾਲ ਆ ਦੇਖੋ ਇਹਨਾਂ ਨੇ ਕੀ ਬਗਾੜਿਆ ਬੀਬਾ ਦਾ ਇਹਦੇ ਪਿੰਡ ਦੇ ਰਹਿਣ ਵਾਲੇ ਲੋਕ ਹੈ ਗਰੀਬ ਲੋਕ ਹੈ ਆ ਦੇਖੋ ਇਧਰ ਇਧਰ ਦੱਸੋ ਕੀ ਤੁਹਾਡੇ ਤੋਂ ਇੱਥੇ ਹਨੇਰੇ ਚ ਪੜਾਈ ਕੀਤੀ ਜਾਂਦੀ ਹੈ ਰਾਤ ਨੂੰ ਆ ਪੜਨਾ ਚਾਹੁੰਦੇ ਪੜਾਈ ਕਰਨਾ ਚਾਹੁੰਦੇ ਆ ਆ ਦੇਖਿਓ ਭਗਵੰਤ ਸਵਾਹ ਜੀ ਜਿਹੜੀ ਤੁਸੀਂ ਕਹਿੰਦੇ ਹੋ ਕਿ ਬੱਚੇ ਬਾਹਰਲੇ ਮੁਲਕਾਂ ਨੂੰ ਆਪਦੇ ਘਰ ਪਰਵਾਰ ਛੱਡ ਕੇ ਇੱਥੇ ਆ ਕੇ ਵਾਪਸ ਬਸ ਜਾਣਗੇ ਆ ਤੁਸੀਂ ਬੱਚਿਆਂ ਦਾ ਹਾਲ ਕੀਤਾ ਹਫਤੇ ਐਮਐਲਏ ਦੇ ਪਿੰਡ 'ਚ ਜਿੱਥੇ ਆ ਬੱਚੇ ਆਪਦੇ ਘਰਾਂ 'ਚ ਜਿਹੜੇ ਘਰ ਸਰਕਾਰ ਨੇ ਸਰਕਾਰੀ ਸ਼ਾਮਲਾਟ ਜ਼ਮੀਨ ਤੇ ਘਰ ਇਹਨਾਂ ਨੂੰ ਬਤੀ ਅਲੋਟ ਕੀਤੇ ਆ ਉਹਨਾਂ ਘਰਾਂ 'ਚ ਰਹਿ ਕੇ ਬੱਚੇ ਪੜਾਈ ਨਹੀਂ ਕਰ ਸਕਦੇ ਕਿਉਂਕਿ 6 ਵਜੇ 6:30 ਵਜੇ ਤੋਂ ਬਾਅਦ ਹਨੇਰਾ ਹੋ ਜਾਂਦਾ ਹੈ 6:30 ਵਜੇ ਤੋਂ ਬਾਅਦ ਇਹਨਾਂ ਦੀਆਂ ਜ਼ਿੰਦਗੀਆਂ ਬੁਝੀਆਂ ਹੋਈਆਂ ਇਹਨਾਂ ਦੀ ਕੋਈ ਜ਼ਿੰਦਗੀ ਨਹੀਂ ਹੈਗੀ 6:30 ਵਜੇ ਤੋਂ ਬਾਅਦ ਜੇ ਸੱਪ ਲੜ ਜੂਗਾ ਤੇ ਬੀਬਾ ਨਰਿੰਦਰ ਕੌਰ ਪਰ ਆਜ ਡਾਕਟਰ ਬਣ ਕੇ ਆਊਗੀ ਫਿਰ ਇੱਥੇ ਫਿਰ ਹਮਦਰਦੀ ਦਿਖਾਊਗੀ ਫਿਰ ਬਹਿ ਜਾਊਗੀ ਚੌਕੜੀ ਮਾਰ ਕੇ ਵਿੱਚ ਮੈਂ ਇਸ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਖਾਨਾ ਪੂਰਤੀ ਤੋਂ ਬਾਅਦ ਆਓ ਤੇ ਤੁਸੀਂ ਆਪ ਦੇ ਲੋਕਾਂ ਦਾ ਖਿਆਲ ਰੱਖਣਾ ਸ਼ੁਰੂ ਕਰੋ ਜਿਹਦੇ ਕਰਕੇ ਤੁਹਾਨੂੰ ਗੁਰੂ ਮਹਾਰਾਜ ਨੇ ਤਾਕਤ ਬਖਸ਼ੀ ਹੈ ਬੇਬੇ ਕੀ ਕਹਿਣਾ ਚਾਹੋਗੇ ਤੁਸੀਂ ਆਪਣੇ ਪਿੰਡ ਦੀ ਕੁੜੀ ਨੂੰ ਐਮਐਲਏ ਬਣਾ ਕੇ ਭੇਜਿਆ ਕਿ ਤੁਹਾਡੀ ਬਾਹ ਬਣੂਗੀ ਤੁਹਾਡੀ ਕੁੜੀ ਆ ਤੁਹਾਡੇ ਘਰਾਂ ਦੇ ਵਿੱਚ ਉਸਨੇ ਹਜੇ ਤੱਕ ਬਿਜਲੀ ਵੀ ਨਹੀਂ ਲੱਗਣ ਦਿੱਤੀ ਨਾ ਜੀ ਕੁਛ ਨਹੀਂ ਲੱਗਣ ਦਿੱਤਾ ਅਸੀਂ ਗਾਏ ਵੀ ਅੱਜ ਵੀ ਕੀਤੀ ਅਸੀਂ ਸਾਡੇ ਸਰਪੰਚ ਨੇ ਕਹਿ ਹਤੀ ਸਾਨੂੰ ਕਿ ਤੁਸੀਂ ਇੱਕ ਮੇਰੀ ਜਾਨ ਦਾ ਫਰਜ਼ ਆ ਆਪਣਾ ਆਸੀ ਗਾਇ ਜੀ ਜੋ ਮੇਰੀ ਗਰਮੀਆਂ ਪੈ ਰਹੀਆਂ ਤੀਆਂ ਜੀ ਆਸੀ ਜੀ ਗਾਇ ਪੈਦਾ ਤਾਂ ਅੰਦਰ ਹੀ ਡੁੱਗ ਗਈ ਜੀ ਸਾਨੂੰ ਦੇਖ ਕੇ ਅੱਛਾ ਸਾਡੇ ਮੱਥੇ ਨਹੀਂ ਲੱਗੀ ਫੇਰ ਜਿਹੜੀ ਉਹਦੇ ਕੰਮ ਕਰਦੀ ਦੀ ਅਸੀਂ ਉਹਨੂੰ ਕਿਹਾ ਵੀ ਭਾਈ ਸਾਛੂ ਨੇ ਅਸੀਂ ਮਿਲਣ ਆਉਣੀ ਜ਼ਰੂਰੀ ਮੇਕਾ ਮੇਰੀ ਸਾਡੇ ਨਾਲ ਗੱਦ ਕਰ ਦੇਵੇ ਚਲੋ ਜੀ ਅੰਦਰ ਬੈਠ ਕੇ ਕਹਿੰਦੇ ਉਹਨਾਂ ਨੇ ਆ ਗਈ ਜੀ ਬਾਹਰ ਆ ਗਈ ਸਾਡੇ ਕੋਲ ਬਈ ਆਖ ਕੇ ਕਹਿੰਦੇ ਹਾਂ ਭਾਈ ਅਸੀਂ ਕਹਾਂ ਜੀ ਵੀ ਜਿਹੜਾ ਜੀ ਮਿੱਤ ਬਦਲਣੇ ਚਾਹੀਦੇ ਨੇ ਸਾਡੇ ਕਹਿੰਦੇ ਸੋਚਾਂ ਦੇ ਮੈਂ ਦੱਸਣ ਨੂੰ ਸੋਚ ਕੇ ਇੱਕ ਵੇਰ ਤਾਂ ਇਹ ਸਾਨੂੰ ਐਂ ਕਹਤਾ ਉਹਨੇ ਕਹਿੰਦੇ ਕੋਈ ਨਾ ਹਫ਼ਤੇ ਨੂੰ ਦੱਸੋ ਚਾ ਜੀ ਹਫ਼ਤਾ ਲੰਘਿਆ ਸੀ ਫੇਰ ਵਾਗੇ ਪੂਰੀਓ ਚਾ ਜੀ ਅਸੀਂ ਫੇਰ ਗਏ ਫੇਰ ਜਾ ਕੇ ਅਸੀਂ ਨੇ ਉਹਨੂੰ ਕਿਹਾ ਜਾ ਕੇ ਫੇਰ ਉਹਨੇ ਸਾਨੂੰ ਜਮੀਆਂ ਉਹ ਕਰਤਾ ਜੀ ਕਹਿੰਦੀ ਛੋਟਾ ਹਾਈ ਕੋਰਟ ਤੇ ਕਹਿੰਦੀ ਮਕਦਮਾ ਚੱਲਦਾ ਹੈ ਜੀ ਵੀ ਜਿੰਨਾ ਚਿਰ ਉਹ ਨਹੀਂ ਜਿੱਤੇ ਜਾਂ ਦੋਨੇ ਛੋਟਣੇ ਮੇਕਨ ਲੱਗਣਾ ਉਹ ਆ ਕੇ ਜਿਸੀ ਸ਼ਰਮਨ ਸਾਹਿਬ ਉਹਨੇ ਦੱਸਤਾ ਨਹੀਂ ਆਏ ਕਹਿੰਦੀ ਇੱਕ ਤਾਂ ਤਾਂ ਆ ਗਈ ਹੋ ਜਾਂ ਹੁੰਦਾ ਵੀ ਜਿੱਥੇ ਬੰਦਾ ਸੋਚਦਾ ਕਿ ਅਸੀਂ ਰਾਤੀ ਸੂਣ ਨਾਲ ਸੋਵਾਂਗੇ ਪਰ ਤੁਸੀਂ ਕਹਿ ਰਹੇ ਹੋ 2.5 ਸਾਲ ਹੋ ਗਿਆ ਅਸੀਂ ਸਪੂਨ ਦਾ ਨਾ ਹੀ ਭੁੱਲ ਗਏ ਆ ਕੀ ਕਹੋਂਗੇ ਇਹ ਸਰਕਾਰ ਨੂੰ ਜੋ ਕਹਿੰਦੀ ਸੀ ਅਸੀਂ ਗਰੀਬੀ ਖਤਮ ਕਰ ਦਾਂਗੇ ਸਾਡੇ ਲੋਕ ਖੁਸ਼ ਹੋਣਗੇ ਐਮਐਲਏ ਦੇ ਪੈੰਡ ਦੇ ਆਏ ਹਾਲ ਆ ਜੋ ਮਾਹ ਮੋ ਪੂਰਾ ਖਾਨੇ ਜੀ ਸਾਡਾ ਕਹ ਨਹੀਂ ਐਮਐਲਏ ਹੈ ਜੇ ਸਾਡਾ ਕੁਝ ਕਰ ਨਹੀਂ ਆਈ ਤਾਂ ਤੜਫਣ ਲਿਹਿੰਦੇ ਨਾ ਗਰੀਬ ਬੰਦੇ ਹੁਣ 2-2.5 ਸਾਲ ਹੋ ਗਏ ਸਾਨੂੰ ਕਲੋਨੀ ਇੱਥੇ 3-3 ਸਾਲ ਹੋ ਗਏ ਜੀ ਕਲੋਨੀਆਂ ਬਿਨਾਂ ਨੂੰ ਅੱਜ ਤਾਂ ਹੁਣ ਨੇਰੇ ਚ ਬੈਠਿਆ ਜੂਰੇ ਗਰੀਬ ਬੰਦੇ ਪੈਸਾ ਨਹੀਂ ਬੈਠਿਆ ਉਹੀ ਕੰਮਾ ਉਹੀ ਖਾਣਾ ਜੀ ਜੀ ਹਨਾ ਕਿ ਨਹੀਂ ਹੁਣ ਸਾਡੇ ਦਾ ਕੋਈ ਹੋਰ ਵਖਾਈ ਨਹੀਂ ਜੀ ਆਮਦ ਨਹੀਂ ਸਾਨੂੰ ਪਤਾ ਹੀ ਆ ਹੁਣ ਜੇ ਦੁਬਾਰਾ ਆਏ ਫਿਰ ਪਾਉਂਗੇ ਵੋਟ ਆਜ ਤਾਂ ਜੀ ਅੱਟ ਵੀ ਨਹੀਂ ਮਾਰਦੇ ਚੱਕ ਆਈ ਤਾਂ ਯਾ ਸਰ ਦੇ ਸਰਪੰਚ ਨੇ ਛੱਡੇ ਨਾਲ ਖੜੇ ਸਰਪੰਚ ਸਾਹਿਬ ਹੋ ਰਹੀ ਆਸੀਂ ਸੋਣੋ ਨੂੰ ਮੋਟਾ ਪਾਉਣਾ ਸਾਡੇ ਕਿ ਪਾਤੀ ਹਮਾਰਾ ਕਿ ਸਾਡੇ ਅੱਖਾਂ ਦੇ ਸਾਹਮਣੇ ਤਾਂ ਬਈ ਜੀ ਹਾਂ ਪਰ ਇਹ ਗਲਤ ਹੈ ਬਾਪੂ ਜੀ ਇਹ ਜੋ ਤੁਸੀਂ ਲਾਈਟ ਫੜੀ ਆ ਹੱਥ ਇਹ ਕਿਉਂ ਫੜੀ ਹੈ ਜੀ ਇਹ ਲਾਈਟ ਅਸੀਂ ਨੇ ਫੜੀ ਆ ਜੀ ਇਹ ਸਾਡਾ ਆਪਣੇ ਉਹ ਕਲੋਨੀਆਂ ਨੇ ਮਿਲੀਆਂ ਤੇ ਅਸੀਂ ਨੂੰ ਸਰਕਾਰੀ ਜੀ ਤੇ ਸਰਪੰਚ ਸਾਹਿਬ ਨੇ ਦਵਾਈਆਂ ਤੇ ਪਿਛਲੀ ਸਰਕਾਰ ਨੇ ਦਿੱਤੇ ਤੇ ਸਾਨੂੰ ਇਹ ਜੀ ਇਹਨਾਂ ਨੂੰ 3 ਸਾਲ ਹੋ ਗਏ ਜੀ ਬਣੀਆਂ ਨੂੰ ਜੀ ਤੇ ਸਾਡੇ ਉਰੇ ਲਾਈਟ ਨਹੀਂ ਆ ਰਹੀ ਤੇ ਜੇ ਅਸੀਂ ਜਾਣਿਆ ਕਿਸੇ ਲਵੇ ਬਿਲੀ ਗ੍ਰੈਡਿਸ ਜਾਣਿਆ ਉਹ ਕਹਿੰਦੇ ਨਿਰੰਦਰ ਕੌਰ ਭਰਾਜ ਬੰਦ ਕਰ ਰਹੀ ਆ ਬਈ ਤੁਹਾਡੀ ਫਿਰ ਉਹਦੇ ਕੋਲ ਵੀ ਜਾਏ ਉਹ ਸਾਨੂੰ ਮਿਲਦੀਉ ਨਹੀਂ ਜੇ ਮਿਲਦੀ ਆ ਕਿਤੇ ਕਹਿੰਦੀ ਹਾਂ ਤੁਹਾਡਾ ਮਸਲਾ ਹੱਲ ਹੋ ਜੂ ਫਿਰ ਉਰੇ ਆਈ ਤੀ ਉਹ ਇੱਕ ਵਾਰ ਉਰੇ ਆ ਕੇ ਉਹ ਖਾਸ ਜਵਾਬ ਦੇਗੀ ਸਾਨੂੰ ਜੀ ਉਹ ਕਹਿਣ ਲੱਗੀ ਵੀ ਤੁਹਾਡੀਆਂ ਜਿੱਨਾਂ ਚ ਸਾਡੇ ਹੋਰ ਬੰਦਿਆਂ ਨੂੰ ਕੋਲੋਨੀ ਨਹੀਂ ਮਿਲਦੀਆਂ ਉਹਨਾਂ ਚ ਤੁਹਾਨੂੰ ਕੋਈ ਇੱਥੇ ਮੀਟਰ ਨਹੀਂ ਲੱਗਣ ਦਿੰਦੀ ਮੈਂ ਹਲੋ ਆ ਬਦਲਾਖ ਹੋ ਰਹੀ ਦੀ ਨੀਤੀ ਨਾਲ ਕਰ ਰਹੇ ਹਾਂ ਹਾਂ ਜੀ ਤੇ ਬਸ ਪਤਾ ਨਹੀਂ ਉਹਦੇ ਮਨ ਚ ਕੀ ਹੈ ਕੀ ਨਾ ਬਾਪੂ ਜੀ ਰਾਤ ਦਾ 21 ਬਹੁਤ ਔਖੀ ਹੁੰਦੀ ਹੈ ਗੁਜ਼ਾਰੀ ਬਿਜਲੀ ਤੋਂ ਬਿਨਾ ਤੁਸੀਂ 2.5 ਸਾਲ ਕਿਵੇਂ ਕੱਟੇ 2.5 ਸਾਲ 2 ਵਜੇ ਤੱਕ ਜੀ ਸਾਡੇ ਰੋਟੀਆਂ ਚ ਸੱਪਾ ਵੜਿਆ ਓਰੇ ਸਾਨੂੰ ਇਹ ਪਤਾ ਜੀ ਜਿਵੇਂ ਅਸੀਂ ਅਸੀਂ ਕੱਟ ਰਹੇ ਹਾਂ ਜੀ ਦੇਖੋ ਤੇ ਉਹ ਜਿਹੜਾ ਤੁਹਾਡੇ ਹੱਥ ਕੀ ਆ ਜੀ ਰੋਟੀਆਂ ਨੇ ਨੇਰੇ ਚ ਬਣੀਆਂ ਬੜਾਈਆਂ ਸੀ ਨੇ ਜੀ ਉਹ ਸਿੱਟਣੀਆਂ ਪਈਆਂ ਸਾਨੂੰ ਸਾਨੂੰ ਇਹ ਪਤਾ ਜੀ ਕਿਵੇਂ ਅਸੀਂ ਟਾਈਮ ਕੱਢ ਰਹੇ ਹਾਂ ਜੀ ਹੱਥ ਵਨ ਤੇਜ਼ੀ ਨਾਲ ਛੱਡਦਾ ਬਹੁਤ ਬੁਰਾ ਹਾਲ ਆ ਜੀ 10 ਬੱਲੂ ਮੈਂ ਇਹ ਦੇਖੋ ਆ ਲਿਆ ਲਿਆ ਕੀ ਇੱਥੇ ਵਕਤ ਪੂਰਾ ਕਰਿਆ 10 ਬੱਲ ਫੂਕਤੇ ਮੌਰੇ 500 ਦਾ ਬੱਲ ਬੌਣਾ 100 ਰੁਪਏ ਦੀ ਧਾਰਾ ਹਾ ਇਹਨੇ ਜੀ ਲਾਈਨ ਦਾ 4 ਵਜੇ ਵੀ ਜਾਣਾ ਜੀ 3 ਵਜੇ ਵੀ ਜਾਣਾ 1 ਵਜੇ ਵੀ ਜਾਣਾ ਜੀ ਮੈਂ ਜਨਾਨੀ ਕੱਲੀ ਘਰੇ ਦੇਖੋ ਨੇਰੇ ਦੇ ਵਿੱਚ ਕਿਵੇਂ ਕੱਟ ਰਹੀ ਜਾਂਗੀ ਪੱਠੇ ਤੇ ਮੈਂ ਲੱਗਿਆ ਮੈਂ ਜੀ ਮਜ਼ਦੂਰ ਆ ਪੱਠੇ ਦਾ ਤੇ ਉੱਥੋਂ ਆਉਣਾ ਮੈਂ ਰਾਤ ਨੂੰ ਵੀ ਚਲੋ ਆਰਾਮ ਕਰਾਂ ਗੋਰੇ ਆਉਂਦੇ ਚ ਗਰਮੀ ਚ ਮਰੀ ਜਾਂਦੇ ਆ ਤੇ ਨਾਲ ਲਾਈਟ ਹੁੰਦੀ ਆ ਰੋਟੀਆਂ ਨੇ ਜਿਹੇ ਜਿਹੇ ਹੁੰਦੀਆਂ ਨੇ ਸੱਕ ਲੈਂਦੇ ਨੇ ਪ੍ਰਸਾਦ ਜੋ ਮਹਾਰਾਜ ਦਾ ਨਾਮ ਲੈ ਕੇ ਉਹਨਾਂ ਚ ਵੀ ਸੱਪ ਸੁੱਪਾ ਆ ਵਰਦੇ ਆ ਦੋ ਵਾਰੀ ਸੱਪ ਆ ਗਿਆ ਸਾਡੇ ਅੰਦਰ ਜੀਰੇ ਨੇ ਜ ਪਤੀ ਨਹੀਂ ਲੱਗਿਆ ਆ ਜਾ ਲਾਈਟ ਲਾਈ ਸੱਪ ਰੋਟੀਆਂ ਚ ਫਿਰੇ ਸਾਡੇ ਵੀ ਫਿਰ ਉਹ ਸਾਰੀਆਂ ਰੋਟੀਆਂ ਜੀ ਸਿੱਟ ਕੇ ਦਵਾਰੇ ਫੇਰ ਨੇਰੇ ਹੋਏ ਫੇਰ ਦਵਾਰੇ ਬਣਾਈਆਂ ਇਹ ਇਸ ਤਰ੍ਹਾਂ ਗੱਲ ਨੂੰ ਛੋੜਦੇ ਹਨਾ ਤੇਰ੍ਹਾਂ ਗੱਲ ਨੂੰ ਇਸ ਨਾਲ ਇੱਥੇ ਇਹਨੂੰ ਕਿਹਾ ਸੀ ਕਹਿੰਦਾ ਵੀ ਜਦ ਤੱਕ ਬਾਕੀ ਨੂੰ ਸਾਡੇ ਦਿਨ ਨੂੰ ਲੋੜ ਨਹੀਂ ਲੱਗਣੀਆਂ ਵੀ ਮੀਟਰ ਮੰਨ ਲੱਗਣ ਦਿੰਦੀ ਉਹ ਬਾਈ ਤੁਸੀਂ ਆਪਣੀ ਭੈਣ ਸਮਝ ਕੇ ਵੋਟਾਂ ਪਾਈਆਂ ਐਮਐਲ ਜਿਤਾਏ ਅੱਜ ਕੀ ਮਹਿਸੂਸ ਹੋ ਰਿਹਾ ਕਿ ਤੁਹਾਨੂੰ ਸਿੱਧਾ ਕਹਿ ਰਹੇ ਆ ਕਿ ਤੁਹਾਡੀ ਲਾਈਟ ਨਹੀਂ ਆਉਂਦੀ ਮੈਂ ਨਹੀਂ ਆਣ ਦੇ ਹਾਂ ਜ ਸਾਡੇ ਨਾਲ ਇਹੀ ਗੱਲ ਹੋਈ ਤੇ ਉਦੋਂ ਉਹਰੇ ਆਏ ਸੀ ਕੈਂਪ ਲੱਗੇ ਸਾਡੇ ਅਸੀਂ ਪੁੱਛਿਆ ਮੈਂ ਆਪਣੇ ਵੀ ਸਾਡੇ ਮੀਟਰ ਹੱਲ ਕੋਈ ਹੋਊਗਾ ਕਿ ਨਾ ਉਹ ਕਹਿੰਦੇ ਵੀ ਜੰਨਾਚਰ ਸਰਪੰਚ ਨੇ ਆਪਦੇ ਬੰਦਿਆਂ ਨੂੰ ਕਲੋਨੀਆਂ ਦੇਤੀਆਂ ਵੀ ਜਿਹੜੇ ਮੇਰੇ ਨਾਲ ਤੁਰੇ ਹੋ ਤੇ ਪਿਛਲੇ ਸਰਪੰਚੀ ਵਾਲੇ ਵੀ ਵੀ ਉਹਨਾਂ ਨੂੰ ਕਲੋਨੀਆਂ ਮਿਲਿਆ ਨਹੀਂ ਕਿ ਜੰਨਾਚਰ ਉਹਨਾਂ ਨੂੰ ਕਲੋਨੀਆਂ ਮਿਲਦੀਆਂ ਨਹੀਂ ਉਹਨਾਂ ਚਰ ਮੈਂ ਕਲੋਨੀਆਂ ਮੀਟਰ ਨਹੀਂ ਲੱਗਣ ਦੇ ਮੀਟਰ ਨਹੀਂ ਲੱਗਦਾ ਜੀ ਉਦੋਂ ਵੀ ਵੀ ਜੰਨਾਚਰ ਨਵੇਂ ਕਲੋਨੀਆਂ ਕੱਟ ਗਏ ਜਦੋਂ ਉਹਨਾਂ ਪਹਿਲਾਂ ਮੀਟਰ ਲੱਗਣਗੇ ਵੀ ਸੋਡੇ ਵਾਪਸ ਦੇਖਾਂਗੇ ਵੀ ਲੱਗਣਗਾ ਬੜਾ ਲਾਭ ਤੇ ਤੁਹਾਨੂੰ ਜਿਹੜੀਆਂ ਆਸਾ ਸੀ ਭਗਵਾਨਤਮਨ ਨੂੰ ਜਤਾਇਆ ਫਿਰ ਉਹ ਪੂਰੀਆ ਇਸ ਤਰ੍ਹਾਂ ਹੋ ਰਹੀਆ ਨਾ ਇਹ ਤਾਂ ਪਾਣੀ ਫਰ ਗਿਆ ਜਿਵੇਂ ਅਸੀਂ ਇੱਕ ਹੋਰ ਗੱਲ ਕਰਨਾ ਚਾਹੁੰਦੇ ਆ ਪਰਸੋਂ ਤੱਕ ਅਸੀਂ ਮੈਕਸਮੇ ਨੂੰ ਸਮਾਂ ਦੇ ਲਿਆ ਕਿ ਇਹ ਕਾਰਜ ਕੰਪਲੀਟ ਕੀਤਾ ਜਾਵੇ ਇੱਥੇ ਬਿਜਲੀ ਦੇ ਮੀਟਰ ਲੱਗਨੇ ਚਾਹੀਦੇ ਆ ਇੱਕਦਮ ਇਹ ਗੱਲ ਧਿਆਨ ਨਾਲ ਸੁਣ ਲੈ ਕਿ ਇਹ ਜਿਹੜੇ ਪੁੱਠੇ ਸਿੱਦੇ ਕੰਮ ਹੈਗੇ ਆ ਇਹਨਾਂ ਨੂੰ ਬੰਦ ਕੀਤਾ ਜਾਵੇ ਜਿਹੜੇ ਕੰਮਾਂ ਵਾਸਤੇ ਤੁਹਾਨੂੰ ਲੋਕਾਂ ਨੇ ਵੋਟ ਪਾਈ ਆ ਉਹਨਾਂ ਕੰਮਾਂ ਵੱਲ ਧਿਆਨ ਦਿਓ ਜੇ ਪਰਸੋਂ ਤੱਕ ਇੱਥੇ ਕੰਮ ਨਹੀਂ ਹੁੰਦਾ ਫਿਰ ਉਸ ਤੋਂ ਬਾਅਦ ਅਸੀਂ ਅਗਲੀ ਜਿਹੜੀ ਮੁਹਿਮਾ ਆਪ ਵਿੱਡਾਂਗੇ ਆਪ ਸੋਚਾਂਗੇ ਬੇਇੱਜ਼ਤੀ ਕਰਨ ਤੋਂ ਜ਼ਿਆਦਾ ਵਧੀਆ ਇਹ ਤੁਸੀਂ ਬੰਦੇ ਦੇ ਪੁੱਤ ਬਣ ਕੇ ਇੱਥੇ ਆ ਕੇ ਆਪ ਤਾਂ ਕੰਮ ਕੰਪਲੀਟ ਕਰ ਲਓ ਬਿਜਲੀ ਵਿਭਾਗ ਵਾਲਾ